ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ diesel Filter ਮਾੜਾ ਕੀ ਨੁਕਸਾਨ ਕਰ ਸਕਦਾ। ਦੂਰੋਂ ਦੋਸਤ ਆਉਂਦੇ ਨੇ, diesel Filter ਦੀ ਹਾਲਤ ਬਹੁਤ ਮਾੜੀ ਹੁੰਦੀ ਹੈ। ਜੋ ਜੀ ਇਸ ਫਿਲਟਰ ਦੀ ਨਿਕਲਦੀ ਹੈ ਤੇ ਫਿਲਟਰ ਬਾਡੀ ਖੋਲ੍ਹਣ ਵਿੱਚ ਔਖੀ ਹੁੰਦੀ ਹੈ, ਤੇ ਜਦੋਂ ਡੀਜ਼ਲ ਕੱਢਦੇ ਆ, ਫਿਲਟਰ ਕੱਢਦੇ ਆ ਤੇ ਇਹੋ ਜਿਹਾ ਨਿਕਲਦਾ। ਸਾਡਾ ਮਕਸਦ ਹੁੰਦਾ ਹੈ ਵੀ ਕੰਮ ਨੂੰ ਰਿਜ਼ਲਟ ਦਿੱਤਾ ਜਾਵੇ, ਕੁਆਲਿਟੀ ਦਾ ਕੰਮ ਕੀਤਾ ਜਾਵੇ। ਜਦੋਂ ਫਿਲਟਰਾਂ ਦੀ ਹਾਲਤ
ਦੋਸਤੋ, ਆਇਲ ਪਾਉਣ ਦਾ ਸਾਡਾ ਮਤਲਬ ਇੰਨਾ ਕੁ ਹੈ ਵੀ ਜਦੋਂ ਫਿਲਟਰ ਬਾਡੀ ਨੂੰ ਸਾਫ਼ ਕਰ ਦਈਦਾ ਨਾ ਤੇ ਨਵਾਂ ਫਿਲਟਰ ਪਾਉਣਾ ਹੁੰਦਾ ਹੈ, ਤੇ ਜਿਹੜੀ ਗਾਂਹ ਵਾਲੀ ਸਪਲਾਈ 'ਚ ਕੋਈ ਕਚਰਾ ਹੁੰਦਾ ਤਾਂ ਉਹ ਲੁਬਰੀਕੇਸ਼ਨ ਨਾਲ ਕੋਈ ਮਾੜਾ ਮੋਟਾ ਫਰਕ ਪੈ ਜੇ। ਸੋ ਹੰਬਲ ਰਿਕੁਐਸਟ ਆ ਆਪ ਜੀ ਨੂੰ, ਜਦੋਂ ਤੁਸੀਂ ਕੰਮ ਕਰਾਉਣ ਆਉਂਦੇ ਹੋ, ਇਹ ਨਾ ਸੋਚਿਆ ਕਰੋ ਵੀ ਯਾਰ ਇਹ ਧੋ ਕੇ ਪਾ ਦੇ ਬਾਈ, ਫੂਕ ਮਾਰ ਕੇ ਪਾ ਦੇ ਬਾਈ, ਇਹ ਝਾੜ ਕੇ ਪਾ ਦੇ। ਮਕੈਨਿਕ ਤੁਹਾਡੇ ਮੁਤਾਬਕ ਕੰਮ ਕਰ ਦਿੰਦਾ ਹੈ ਤੇ ਤੁਹਾਡਾ ਸਵਾ ਲੱਖ ਡੇਢ ਲੱਖ ਦਾ ਨੁਕਸਾਨ ਹੁੰਦਾ ਹੈ, ਤੁਹਾਡਾ ਪੰਪ ਤੇ ਇੰਜੈਕਟਰ ਡਾਊਨ ਹੋ ਜਾਂਦੇ। ਆਉਣ ਵਾਲੇ ਦਿਨਾਂ 'ਚ ਮੈਂ ਦੱਸੂੰਗਾ ਵੀ ਫਿਲਟਰ ਹਾਲਤ ਇਦਾਂ ਦੀ ਹੋਵੇ ਤੇ ਰੇਲ ਦੇ ਵਿੱਚ ਕਚਰੇ ਕਿਵੇਂ ਚਲੇ ਜਾਂਦੇ ਤੇ ਇੰਜੈਕਟਰ ਕਿਵੇਂ ਡੈਮੇਜ ਹੁੰਦੇ ਆ ਤੇ ਉਹਨੂੰ ਨੁਕਸ ਕਿਵੇਂ ਲੱਭੀਦਾ। ਗੁਰਪ੍ਰੀਤ ਸਿੰਘ ਜੱਸਲ, Preet Motors Moga. Video ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਕਰੋ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਸਵਾਗਤ ਤੇ ਪਿਆਰ ਕਰਦਾ। ਇਹ ਪਿਆਰ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਨ ਲੱਗਿਆ ਹੈਗਾ ਵੀ ਜਿਹੜੇ ਕੌੜੇ ਸ਼ਬਦ ਕਈ ਵਾਰੀ ਬੋਲੇ ਜਾਂਦੇ, ਉਹ ਵਿਅਕਤੀ ਨੂੰ ਆਪਣਾਪਣ ਸਮਝ ਕੇ ਬੋਲੇ ਜਾਂਦੇ ਆ। ਮੈਂ ਮਿੱਠੀਆਂ ਨਹੀਂ ਮਾਰਦਾ, ਮੈਂ ਕਿਤੇ ਵੀ ਨਹੀਂ ਚਾਹੁੰਦਾ ਵੀ ਵਿਅਕਤੀ ਮੇਰੇ ਕੋਲੇ ਆ ਕੇ ਕੰਮ ਕਰਵਾਵੇ, ਕਿਉਂਕਿ ਹੱਸਦੇ ਚਿਹਰੇ ਦੇ ਮਗਰ ਬਹੁਤ ਸਾਰੀਆਂ ਮੁਸ਼ਕਲਾਂ ਹੋ ਸਕਦੀਆਂ, ਕਿਉਂਕਿ ਚਿਹਰਾ ਹੱਸਦਾ ਰਹੇ ਤੇ ਜ਼ਿੰਦਗੀ ਵਧੀਆ ਨਿਕਲਦੀ। ਧੰਨਵਾਦ।